ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮਾਹ ਮੋਠਾਂ ਦੀ ਖਿਚੜੀ ਦੀ ਰੈਸਪੀ ਲੈ ਕੇ ਆਈ ਹਾਂ ਤੇ ਆਓ ਅਸੀਂ ਇਹਨੂੰ ਬਣਾਈਏ। ਜਿਹੜੀ ਇਹ ਖਿਚੜੀ ਹੈ, ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ, ਖਾਸ ਕਰਕੇ ਸਰਦੀਆਂ ਨੂੰ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਲਵਾਂਗੇ ਮਾਹ। ਇਹ ਅਸੀਂ ਸਾਬਤੇ ਮਾਹ ਲਏ ਨੇ। ਅਸੀਂ ਇੱਕ ਕੌਲੀ ਤੋਂ ਥੋੜ੍ਹੇ ਜਿਹੇ ਘੱਟ ਲੈ ਲਏ ਨੇ ਤੇ ਅੱਧੀ ਕੌਲੀ ਜਿਹੜੀ ਹੈਗੀ ਆ ਅਸੀਂ ਮੋਠ ਲੈ ਲਵਾਂਗੇ। ਇਹਨਾਂ ਦੋਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਵਾਂਗੇ। ਇਹ ਜਿਹੜੇ ਮਾਹ ਤੇ ਮੋਠ ਆ, ਅਸੀਂ ਪਹਿਲਾਂ ਧੋ ਚੁੱਕੇ ਨੇ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਧੋ ਲਿਆ ਹੈ। ਤੇ ਹੁਣ ਅਸੀਂ ਜਿਹੜੇ ਮਾਹ ਮੋਠ ਹੈ, ਇਹਨਾਂ ਨੂੰ ਅਸੀਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਜਿਹੜਾ ਅਸੀਂ ਪਾਣੀ ਪਾਣਾ ਹੈ, ਉਹ ਅਸੀਂ ਅੱਧਾ ਕੁੱਕਰ ਦੇ ਕਰੀਬ ਪਾਣੀ ਪਾ ਦੇਵਾਂਗੇ। ਖੁੱਲ੍ਹਾ ਪਾਣੀ ਸਹੀ ਰਹੇਗਾ, ਕਿਉਂਕਿ ਜਿਹੜੇ ਮਾਹ ਮੋਠ ਹੈਗੇ ਆ, ਇਹਨਾਂ ਨੂੰ ਅੱਧਾ ਘੰਟਾ ਪੱਕਣ ਨੂੰ ਲੱਗਣਾ ਹੈ। ਤੇ ਨਾਲ ਹੀ ਅਸੀਂ ਇਹਦੇ ਵਿੱਚ 1 ਚਮਚ ਨਮਕ ਦਾ ਪਾ ਦੇਵਾਂਗੇ। ਅਸੀਂ ਇਹਦੇ ਵਿੱਚ ਹੋਰ ਕੁਝ ਨਹੀਂ ਪਾਣਾ ਹੈ, ਸਿਰਫ ਨਮਕ ਪਾ ਕੇ ਕੁੱਕਰ ਨੂੰ ਹੁਣ ਅਸੀਂ ਗੈਸ ਦੇ ਉੱਤੇ ਰੱਖ ਦੇਵਾਂਗੇ ਤੇ ਬੰਦ ਕਰ ਦੇਵਾਂਗੇ। ਅੱਧੇ ਘੰਟੇ ਤੱਕ ਅਸੀਂ ਜਿਹੜੇ ਮਾਹ ਮੋਠ ਹੈਗੇ, ਇਹਨਾਂ ਨੂੰ ਪਕਾਵਾਂਗੇ। ਸਟਾਰਟਿੰਗ 'ਚ ਜਦੋਂ ਸੀਟੀਆਂ ਆ ਜਾਣਗੀਆਂ, ਫਿਰ ਅਸੀਂ ਗੈਸ ਨੂੰ ਮੱਠਾ ਕਰ ਦੇਵਾਂਗੇ ਤੇ ਮੱਠੇ ਸੇਕ ਉੱਤੇ ਇਹਨਾਂ ਨੂੰ ਪੱਕਣ ਦੇਵਾਂਗੇ। ਇੱਧਰ ਜਿੰਨੀ ਦੇਰ ਤੱਕ ਮਾਹ ਤੇ ਮੋਠ ਪੱਕਦੇ ਨੇ, ਅਸੀਂ ਇੱਧਰ ਅਦਰਕ ਤੇ ਹਰੀਆਂ ਮਿਰਚਾਂ ਲੈ ਲਵਾਂਗੇ। ਅਦਰਕ ਨੂੰ ਅਸੀਂ ਧੋ ਲਿਆ ਹੈ ਤੇ ਚਾਰ ਪੰਜ ਅਸੀਂ ਹਰੀਆਂ ਮਿਰਚਾਂ ਲੈ ਲਿਆ ਹੈ ਤੇ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਬਰੀਕ ਬਰੀਕ ਚੌਪਰ ਦੇ ਵਿੱਚ ਚੌਪ ਕਰ ਲਵਾਂਗੇ। ਦੂਸਰੀ ਸਾਈਡ ਤੇ ਜਿਹੜੀਆਂ ਸਾਡੀਆਂ ਸੀਟੀਆਂ ਹੈਗੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਨੇ ਤੇ ਹੁਣ ਅਸੀਂ ਗੈਸ ਨੂੰ ਬਿਲਕੁਲ ਘੱਟ ਕਰ ਦੇਵਾਂਗੇ ਤੇ ਮੱਠੇ ਸੇਕ ਦੇ ਉੱਤੇ ਜਿਹੜੇ ਮਾਹ ਮੋਠ ਹੈ, ਇਹਨਾਂ ਨੂੰ ਹੋਣ ਦੇਵਾਂਗੇ। ਇੱਥੇ ਅਸੀਂ ਹੁਣ ਜਿਹੜਾ ਚੌਲ ਹੈਗੇ ਆ, ਇਹਨਾਂ ਨੂੰ ਭਿੱਜਣੇ ਪਾ ਦੇਵਾਂਗੇ। 1.5 ਗਲਾਸ ਅਸੀਂ ਚੌਲਾਂ ਦਾ ਲੈ ਲਿਆ ਹੈ ਤੇ ਅਸੀਂ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਭਿੱਜਣੇ ਪਾ ਕੇ ਰੱਖ ਦੇਵਾਂਗੇ। ਇੱਥੇ ਅਸੀਂ ਨਵੇਂ ਚੌਲ ਲਏ ਨੇ। ਜਿਹੜੇ ਨਵੇਂ ਚੌਲ ਹੁੰਦੇ ਨੇ ਨਾ, ਇਹਦੀ ਖਿਚੜੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਅਸੀਂ ਇਹਨਾਂ ਨੂੰ ਭਿੱਜਣੇ ਪਾ ਕੇ ਰੱਖ ਦਿੰਦੇ ਹਾਂ। ਜੇਕਰ ਆਪਾਂ ਚੌਲ ਜਿਹੜੇ ਪਹਿਲਾਂ ਭਿੱਜਣੇ ਪਾ ਕੇ ਰੱਖਾਂਗੇ ਤੇ ਜਿਹੜੀ ਸਾਡੀ ਖਿਚੜੀ ਹੈਗੀ ਹੈ, ਜਲਦੀ ਬਣ ਕੇ ਤਿਆਰ ਹੋ ਜਾਏਗੀ। ਇੱਧਰ ਅੱਧਾ ਘੰਟਾ ਹੋ ਚੁੱਕਾ ਹੈ ਤੇ ਅਸੀਂ ਕੁੱਕਰ ਨੂੰ ਖੋਲ੍ਹ ਕੇ ਦੇਖ ਲਵਾਂਗੇ। ਇੱਧਰ ਜਿਹੜੇ ਸਾਡੇ ਮਾਹ ਹੈ, ਬਿਲਕੁਲ ਜਿਹੜੇ ਫੁੱਟ ਗਏ ਨੇ। ਜਦੋਂ ਮਾਹ ਇੱਦਾਂ ਫੁੱਟ ਜਾਣ ਤੇ ਫਿਰ ਅਸੀਂ ਇਹਦੇ ਵਿੱਚ ਜਿਹੜੇ ਭਿੱਜਣੇ ਪਾਏ ਹੋਏ ਚੌਲ ਹੈ, ਇਹਨਾਂ ਨੂੰ ਪਾ ਦੇਵਾਂਗੇ। ਤੇ ਨਾਲ ਅਸੀਂ ਇਹਦੇ ਵਿੱਚ ਥੋੜ੍ਹਾ ਗਰਮ ਪਾਣੀ ਹੋਰ ਪਾਵਾਂਗੇ। ਕੋਸ਼ਿਸ਼ ਇਹ ਕਰਿਓ ਕਿ ਤੁਸੀਂ ਗਰਮ ਪਾਣੀ ਹੀ ਪਾਇਓ, ਠੰਡਾ ਨਾ ਪਾਇਓ। ਤੇ ਅਸੀਂ ਥੋੜ੍ਹਾ ਗਰਮ ਪਾਣੀ ਇਹਦੇ ਵਿੱਚ ਹੋਰ ਪਾ ਦਿੰਦੇ ਹਾਂ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਪਾਣੀ ਅਸੀਂ ਥੋੜ੍ਹਾ ਖੁੱਲ੍ਹਾ ਹੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਪਕਾਵਾਂਗੇ, ਕਿਉਂਕਿ ਜਿਹੜੇ ਚੌਲ ਹੈਗੇ ਆ, ਉਹ ਅਸੀਂ ਪਹਿਲਾਂ ਤੋਂ ਭਿੱਜਣੇ ਪਾ ਕੇ ਰੱਖੇ ਹੋਏ ਸੀ। ਜਦੋਂ ਅਸੀਂ ਇਹਨੂੰ ਇੱਦਾਂ ਹੀ ਰਝਾਵਾਂਗੇ, ਮਤਲਬ ਢੱਕ ਕੇ, ਹੁਣ ਅਸੀਂ ਕੁੱਕਰ ਬੰਦ ਨਹੀਂ ਕਰਾਂਗੇ। ਜੇਕਰ ਤੁਸੀਂ ਕੁੱਕਰ ਬੰਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਚੌਲ ਪਾਉਣ ਤੋਂ ਬਾਅਦ ਇੱਕ ਸੀਟੀ ਦਵਾ ਸਕਦੇ ਹੋ ਹੋਰ। ਇੱਕ ਸੀਟੀ ਆਉਣ ਤੋਂ ਬਾਅਦ ਕੁੱਕਰ ਖੋਲ੍ਹ ਕੇ ਜਿਹੜੀ ਤੁਹਾਡੀ ਖਿਚੜੀ ਪੱਕ ਕੇ ਤਿਆਰ ਹੋ ਜਾਏਗੀ। ਪਰ ਅਸੀਂ ਜਿਹੜੇ ਚੌਲ ਹੈਗੇ ਆ, ਇਹਨਾਂ ਨੂੰ ਅਸੀਂ ਇੱਦਾਂ ਹੀ ਰਝਾਵਾਂਗੇ ਢੱਕਣ ਰੱਖ ਕੇ, ਕਿਉਂਕਿ ਚੌਲ ਅਸੀਂ ਪਹਿਲਾਂ ਤੋਂ ਹੀ ਭਿੱਜਣੇ ਪਾ ਕੇ ਰੱਖੇ ਹੋਏ ਸੀ। ਤੇ ਹੁਣ ਜਿਹੜੇ ਚੌਲ ਆ ਸਾਡੇ, ਛੇਤੀ ਜਿਹੜੀ ਸਾਡੀ ਖਿਚੜੀ ਆ ਬਣ ਕੇ ਤਿਆਰ ਹੋ ਜਾਣੀ ਆ। ਆਪਾਂ ਇਹਨੂੰ ਇਸ ਤਰ੍ਹਾਂ ਢਾਰਾ ਜਿਹਾ ਕਰ ਦਿੰਦੇ ਹਾਂ ਤੇ ਇਹਨੂੰ ਅਸੀਂ ਮੱਠੇ ਸੇਕ ਦੇ ਉੱਤੇ ਪੱਕਣ ਦਿੰਦੇ ਹਾਂ। 5-7 ਮਿੰਟ ਦੇ ਬਾਅਦ ਅਸੀਂ ਇੱਕ ਵਾਰ ਇਹਨੂੰ ਕੜਛੀ ਫੇਰ ਮਾਰ ਲਵਾਂਗੇ।
ਤੇ ਫਿਰ ਇਹਨੂੰ ਅਸੀਂ ਢੱਕ ਕੇ ਰੱਖ ਦੇਵਾਂਗੇ। 10 ਕੁ ਮਿੰਟ ਬਾਅਦ ਅਸੀਂ ਜਿਹੜੀ ਖਿਚੜੀ ਹੈਗੀ, ਇਹਨੂੰ ਫਿਰ ਛੇੜ ਮਾਰ ਕੇ ਦੇਖਾਂਗੇ। ਖਿਚੜੀ ਜਿਹੜੀ ਸਾਡੀ ਪੱਕ ਗਈ ਹੈ, ਹਲਕੇ ਹਲਕੇ ਜਿਹੜੇ ਚੌਲ ਥੋੜ੍ਹੇ ਥੋੜ੍ਹੇ ਜਿਹੇ ਕਸਰ ਹੈਗੀ ਹੈ ਤੇ ਇਹਨੂੰ ਅਸੀਂ ਮੱਠੇ ਸੇਕ ਦੇ ਉੱਤੇ ਪੱਕਣ ਦੇਵਾਂਗੇ। ਇੱਧਰ ਅਸੀਂ ਜਿਹੜੀ ਖਿਚੜੀ ਨੂੰ ਤੜਕਾ ਲਗਾ ਲਵਾਂਗੇ। ਪਹਿਲਾਂ ਅਸੀਂ ਇੱਕ ਕੜਛੀ ਦੇ ਕਰੀਬ ਜਿਹੜਾ ਹੈਗਾ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ, ਫਿਰ ਅਸੀਂ ਇਹਦੇ ਵਿੱਚ ਅੱਧਾ ਕੁ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰਾ ਪਾਉਣ ਤੋਂ ਬਾਅਦ ਅਸੀਂ ਜਿਹੜਾ ਅਦਰਕ ਤੇ ਮਿਰਚਾਂ ਕਰਸ਼ ਕਰਕੇ ਰੱਖਿਆ ਹੈ, ਇਹਨਾਂ ਨੂੰ ਪਾ ਦੇਵਾਂਗੇ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅਦਰਕ ਤੇ ਹਰੀ ਮਿਰਚ ਦਾ ਜਿਹੜਾ ਟੇਸਟ ਹੈ ਖਿਚੜੀ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਇਹਦੇ ਵਿੱਚ ਪਿਆਜ਼, ਟਮਾਟਰ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈ। ਅਦਰਕ ਤੇ ਹਰੀ ਮਿਰਚ ਦੇ ਨਾਲ ਹੀ ਖਿਚੜੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਇੱਧਰ ਜਿਹੜੀ ਖਿਚੜੀ ਹੈਗੀ ਆ, ਅਸੀਂ ਮੱਠੇ ਸੇਕ ਦੇ ਉੱਤੇ ਰੱਖੀ ਹੈ, ਇਹ ਰਿੱਝ ਰਹੀ ਹੈ। ਤੇ ਹੁਣ ਅਸੀਂ ਜਿਹੜੀ ਖਿਚੜੀ ਹੈਗੀ ਆ, ਇਹਨੂੰ ਅਸੀਂ ਇੱਧਰ ਕੜਾਹੀ ਦੇ ਵਿੱਚ ਸ਼ਿਫਟ ਕਰਨਾ ਹੈ। ਖਿਚੜੀ ਜਿਹੜੀ ਸਾਡੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ, ਚੌਲ ਇੱਕਦਮ ਘੁਲ ਗਏ ਨੇ। ਅੱਧਾ ਕੁ ਚਮਚ ਅਸੀਂ ਇਹਦੇ ਵਿੱਚ ਨਮਕ ਦਾ ਪਾ ਦੇਵਾਂਗੇ। ਨਮਕ ਪਾਉਣ ਤੋਂ ਬਾਅਦ ਜਿਹੜੀ ਖਿਚੜੀ ਹੈਗੀ ਆ, ਹੁਣ ਅਸੀਂ ਕੜਾਹੀ ਦੇ ਵਿੱਚ ਇਹਨੂੰ ਸ਼ਿਫਟ ਕਰ ਦੇਵਾਂਗੇ। ਪਹਿਲਾਂ ਅਸੀਂ ਦੋ ਕੁ ਕੜਛੀਆਂ ਪਾਵਾਂਗੇ, ਫਿਰ ਅਸੀਂ ਕੁੱਕਰ ਨਾਲ ਹੀ ਕੁੱਕਰ ਨੂੰ ਪੂਰੇ ਨੂੰ ਇੱਧਰ ਸ਼ਿਫਟ ਕਰ ਦਿੰਦੇ ਹਾਂ। ਤੇ ਬਾਕੀ ਜੇਕਰ ਤੁਸੀਂ ਆਪਣੇ ਹਿਸਾਬ ਦੇ ਨਾਲ ਖਿਚੜੀ ਨੂੰ ਪਤਲਾ ਜਾਂ ਸੰਘਣੀ ਪਸੰਦ ਕਰਦੇ ਹੋ ਤਾਂ ਥੋੜ੍ਹਾ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ ਗਰਮ ਕਰਕੇ, ਪਰ ਜਿਹੜੀ ਮੈਂ ਇੱਥੇ ਬਣਾਈ ਹੈ ਬਿਲਕੁਲ ਸਹੀ ਹੈ, ਕਿਉਂਕਿ ਜਿਹੜੀ ਇਹ ਖਿਚੜੀ ਹੈਗੀ ਆ ਗਰਮ ਗਰਮ ਹੀ ਸਵਾਦ ਲੱਗਦੀ ਹੈ ਤੇ ਗਰਮ ਗਰਮ ਹੀ ਖਾਧੀ ਜਾਂਦੀ ਹੈ। ਠੰਡੀ ਹੋਣ ਤੇ ਇੰਨੀ ਜ਼ਿਆਦਾ ਸਵਾਦ ਨਹੀਂ ਲੱਗਦੀ ਹੈ ਜਿੰਨੀ ਗਰਮ ਗਰਮ ਸਵਾਦ ਲੱਗਦੀ ਹੈ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, 2-4 ਮਿੰਟ ਰਿਝਾਵਾਂਗੇ, ਫਿਰ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਲੋ ਜੀ, ਜਿਹੜੀ ਸਾਡੀ ਖਿਚੜੀ ਹੈਗੀ ਹੈ ਰਿੱਝ ਰਹੀ ਹੈ ਤੇ ਹੁਣ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ ਤੇ ਇਹਦੇ ਉੱਪਰ ਅਸੀਂ ਪਾ ਦੇਵਾਂਗੇ ਹਰਾ ਧਨੀਆ ਜ਼ਿਆਦਾ ਸਾਰਾ। ਹਰਾ ਧਨੀਆ ਪਾ ਕੇ ਜਿਹੜੀ ਖਿਚੜੀ ਹੈ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਕੋਈ ਨਵੀਂ ਵੀਡੀਓ ਦੇ ਵਿੱਚ।